ਜਿਹੜੇ ਮਾਨਦਾਰ ਅਫਸਰ ਆ ਉਹਨਾਂ ਦਾ ਮਸਰੂਟ ਵੀ ਕਰਦਾ ਮਗਰਾ। ਖਲਾਫਾ। ਜਿਹੜੇ ਨਵੀਂ ਨਵੀਂ ਖੋਜ ਕਰਦੇ ਆਕਰ। ਅੱਜ ਤਾਂ ਉਹਨਾਂ ਵਾਸਤੇ ਗੁਲਦਸਤੇ ਲੈ ਕੇ ਆਇਆ। ਚੈੱਕ ਮੈਚਕੋ ਲੈ ਕੇ ਆਇਆ ਵਾ। ਮੈਂ ਚੈੱਕ ਬੁੱਕ ਤਾਂ ਲੈ ਕੇ ਆਇਆ ਵਾ। ਵੇਦਾਂ ਦੀ ਸਕੀਮ ਜੇ ਦੁਆਰਾ ਨਿਕਲੇ। ਤਾਂ ਟਿੱਟੂ ਬਣੇ ਨੂੰ ਮੋਕਦੇਓ। ਇਹਦੇ ਪਾਸੇ ਪਾ ਦਿਓ ਕਰੋੜਾਂ ਰੁਪਏ ਤੇ ਕਮਿਸ਼ਨ ਦੱਸ ਦਿਓ ਫਿਰ ਮੈਨੂੰ ਤੁਸੀਂ ਇੱਕ ਯਾਨੀ ਕਹਿੰਦਾ ਵੀ ਕਿੰਨਾ ਲਾਉਂਗੇ ਕਰਾ। ਮੇਰੇ ਸਾਹਮਣੇ ਮੰਨਿਆ ਸੀ ਵੀ ਕਬਲਾ ਹੋਇਆ ਵਾ 52 ਪਤਾ ਨਹੀਂ 50 ਦੇ ਖਾਤੇ ਵਿੱਚ ਪਸੇ ਗਏ ਆ 52 50 ਦਾ ਉਹੀ ਬੰਦੇ ਉਹਨਾਂ ਦੇ ਪਰਚਾ ਆਉਣਾ ਚਾਹੀਦਾ ਵਗਰਾ ਪਹਿਲਾਂ ਪੁਰਾਣੇ ਵਿੱਚ ਕਪੜੇ ਦੇਕੇ ਸੀਗੇ ਗਰੰਟਾ ਦੇ ਵਿੱਚ ਸੜਕਾਂ ਦੇ ਵਿੱਚ ਰੇਡੀਅਲ ਨੂੰ ਠੱਗੀ ਜਾਂਦੇ ਸੀਗੇ ਉਹਨਾਂ ਤੋਂ ਪੈਸੇ ਲਈ ਜਾਂਦੇ ਸੀਗੇ ਪਰ ਇਹਨਾਂ ਨੇ ਤਾਂ ਨਵਾਂ ਹੀ ਕੰਮ ਕਰਤਾ ਟੀਟੂ ਬਾੜੀਆਂ ਜੀ ਆਪਣੇ ਅੰਦਾਜ਼ ਦੇ ਵਿੱਚ ਅੱਜ ਪਹੁੰਚੇ ਆ ਜੀ ਨਗਰ ਨਿਗਮ ਲੁਧਿਆਣਾ ਜ਼ੋਨ ਡੀ ਦੇ ਵਿੱਚ ਆਪਾਂ ਗੱਲ ਕਰਦੇ ਆ ਟੀਟੂ ਬਾੜੀਆਂ ਜੀ ਕੀ ਮਸਲਾ ਲੈ ਕੇ ਕੀ ਮੁੱਦਾ ਅੱਜ ਤੁਹਾਡਾ ਜਿਹੜਾ ਲੈ ਕੇ ਤੁਸੀਂ ਇੱਥੇ ਪਹੁੰਚੇ ਹੋ ਸਭ ਤੋਂ ਪਹਿਲਾਂ ਟੀਟੂ ਬਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਨਗਰ ਨਿਗਮ ਆਏ ਆ ਅਸੀਂ ਇਹਨਾਂ ਨੂੰ ਗੁਲਦਸਤੇ ਦਿੱਤੇ ਆ ਵੀ ਤੁਸੀਂ ਨਵੀਂ ਭ੍ਰਸ਼ਟਾਚਾਰ ਦੀ ਖੋਜ ਕੀਤੀ ਆ ਪਹਿਲਾਂ ਪੁਰਾਣੇ ਵਿੱਚ ਕਪੜੇ ਵਿਕੇ ਸੀਗੇ ਗਰਾਂਟਾ ਦੇ ਵਿੱਚ ਸੜਕਾਂ ਦੇ ਵਿੱਚ ਰੇਡੀਅਲ ਨੂੰ ਠੱਗੀ ਜਾਂਦੇ ਸੀਗੇ ਉਹਨਾਂ ਤੋਂ ਪੈਸੇ ਲਈ ਜਾਂਦੇ ਸੀਗੇ ਪਰ ਇਹਨਾਂ ਨੇ ਤਾਂ ਨਵਾਂ ਹੀ ਕੰਮ ਕਰਤਾ ਮੈਂ ਤਾਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਦਾ ਵਾਂ ਵੀ ਮੈਡਲ ਦਿੱਤਾ ਜਾਵੇ ਕਿਉਂਕਿ ਮੈਂ ਚੈੱਕ ਬੁੱਕ ਲੈ ਕੇ ਆਇਆ ਵਾਂ ਮੈਂ ਚੈੱਕ ਬੁੱਕ ਤਾਂ ਲੈ ਕੇ ਆਇਆ ਵਾਂ ਬੇਦਾ ਦੀ ਸਕੀਮ ਦੇ ਦੁਆਰਾ ਨਿਕਲੇ ਤੇ ਟਿੱਟੂ ਬਣੇ ਨੂੰ ਮੋਕ ਰਿਓ ਇਹ ਜੇ ਪਾਸੇ ਪਾ ਦਿਓ ਕਰੋੜਾਂ ਰੁਪਏ ਤੇ ਕਮਿਸ਼ਨ ਦੱਸ ਦਿਓ ਫਿਰ ਮੈਨੂੰ ਤੁਸੀਂ ਇੱਕ ਯਾਨੀ ਕਹਿੰਦਾ ਵੀ ਕਿੰਨਾ ਲਾਉਂਗੇ ਗਰਾਫ ਬਾਕੀ ਮੈਨੂੰ ਪੱਤਰਕਾਰ ਵੀਰ ਕਹਿੰਦੇ ਕਹਿੰਦੇ ਟੀਟੂ ਬਣਾਇਆ ਪ੍ਰੈਸ ਨੋਟ ਬਣਾ ਕੇ ਲੈ ਕੇ ਆਇਆ ਮੈਂ ਕਿਹਾ ਵੀ ਏਡਾ ਵੱਡਾ ਕਪਲਾਵਾ ਕਰਾ ਜੇ ਪ੍ਰੈਸ ਨੋਟ ਬਣਾਉਣ ਲੱਗ ਗਏ 1.5 ਸਾਲ ਲੱਗ ਜਾਊਗਾ ਮੈਂ ਕਿਹਾ ਮੈਂ ਤਾਂ ਇਹਨੂੰ ਬੇਨਤੀ ਕਰਨਾ ਚਾਹੁੰਦਾ ਵਾ ਵੀ ਤੁਸੀਂ ਲੱਖਾਂ ਰੁਪਏ ਤੁਹਾਡੀ ਤਨਖਾਹ ਆ ਤੁਸੀਂ ਫੇਰ ਨਹੀਂ ਰੱਜਦੇ ਤੁਸੀਂ ਇੰਨੇ ਕਪਲੇ ਕਰ ਲੇ ਗਰਾ ਤੇ ਤੁਸੀਂ ਇਹਨਾਂ ਕਪਲਿਆਂ ਦੇ ਪੈਸੇ ਨਾਲ ਆਵੇ ਜਵਾਕਰ ਨੂੰ ਗੱਡੀਆਂ ਦਵਾਉਣੇ ਹੋ ਕੇਲੇ ਖਾਣੇ ਹੋ ਤੇ ਉਹਨਾਂ ਨੂੰ ਪੜਾਉਨੇ ਹੋ ਉਹਦਾ ਕੋਈ ਫਾਇਦਾ ਨਹੀਂ ਆ ਕਿਉਂਕਿ ਇਹਨਾਂ ਗੰਦੇ ਪੈਸੇ ਨਾਲ ਕੋਈ ਯਾਨੀ ਤੁਹਾਡੇ ਬੱਚਿਆਂ ਨੂੰ ਖੁਸ਼ੀ ਨਹੀਂ ਮਿਲਣੀ ਕਿਰਾ ਅੱਜ ਅਸੀਂ ਇਹਨਾਂ ਨੂੰ ਬੇਨਤੀ ਕਰਨ ਆਏ ਆ ਵੀ ਕਪੜਿਆਂ ਨੂੰ ਨਾ ਕਰੋ ਤੇ ਜਦੋਂ ਆ ਕਪੜਾ ਉਜਾਗਰ ਹੋਇਆ ਸੀਗਾ ਕਮਿਸ਼ਨ ਸਾਹਿਬ ਨੇ ਮੰਨਿਆ ਸੀ ਵੀ ਕਪੜਾ ਹੋਇਆ ਵਾ 52 ਪਤਾ ਨਹੀਂ 50 ਤੇ ਖਾਤੇ ਵਿੱਚ ਪੈਸੇ ਗਏ ਆ 52 50 ਦਾ ਉਹੀ ਬੰਦੇ ਉਹਨਾਂ ਦੇ ਪਰਚਾ ਹੋਣਾ ਚਾਹੀਦਾ ਵਗਰਾ ਬਾਕੀ ਇਹਦੇ ਵਿੱਚ ਇਕੱਲੇ ਨਗਰ ਨਿਗਮ ਦੇ ਅਧਿਕਾਰੀ ਸ਼ਾਮਲ ਨਹੀਂ ਆ ਇਹਦੇ ਵਿੱਚ ਕਈ ਲੀਡਰ ਵੀ ਸਾਮਲ ਹੋਣਗੇ ਕਿਰਾ ਅਸੀਂ ਐਮਐਲਏ ਬਣਾਉਨੇ ਆ ਅਸੀਂ ਮੇਅਰ ਬਣਾਉਨੇ ਆ ਤੇ ਅਸੀਂ ਯਾਨੀ ਐਮਸੀ ਬਣਾਉਨੇ ਆ ਕਾਦੇ ਵਾਸਤੇ ਬਣਾਉਨੇ ਆ ਕੀ ਕਰਦੇ ਰਹੇ ਆ ਆ ਦੋ ਸਾਲ ਅੱਖਾਂ ਮੀਚ ਕੇ ਆ ਕਰਦੇ ਰਹੇ ਕੰਮ ਕਰਾਂ ਤੇ ਇੱਕ ਕਪੜੇ ਦਾ ਪਤਾ ਹੀ ਨਹੀਂ ਲੱਗਿਆ ਵੀ ਕਿੰਨਾ ਕਰ ਗਏ ਨੇ ਕਿੰਨਾ ਨਹੀਂ ਕਰ ਗਏ ਅੱਜ ਅਸੀਂ ਬੇਨਤੀ ਕਰਨ ਆਏ ਆ ਵੀ ਜਿਹੜਾ ਤੁਸੀਂ ਕਪੜਾ ਕੀਤਾ ਵਾ ਉਹ ਪ੍ਰੈਸ ਦੇ ਵਿੱਚ ਜਾ ਕੇ ਸਾਨੂੰ ਦੱਸਿਆ ਜਾਵੇ ਟੋਟਲ ਕਿੰਨਾ ਕਪੜਾ ਹੋਇਆ ਵਾ ਤੇ ਮੈਂ ਭਗਵਾਨ ਜੀ ਮੰਨ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਵੀ ਕੋਈ ਵੱਡੀ ਇੱਥੇ ਜਾਂਚ ਬਿਠਾਈ ਜਾਵੇ ਸੀਬੀਓ ਜਾਂਚ ਬਿਠਾਈ ਬੁੱਝ ਬਿਠਾਈ ਜਾਵੇ ਤਾਂ ਜੋ ਇਹਨਾਂ ਸਾਰੇ ਕਮਾਦੀ ਯਾਨੀ ਪਰਦਾਲ ਕੀਤੀ ਜਾਵੇ ਜਿਹੜਾ ਬੰਦਾ ਇਦਾਂ ਦੇ ਕੰਮ ਕਰਦਾ ਵਾ ਪਰਦਾ ਪੂਰੇ ਯਾਨੀ ਹੋਂਦ ਤੱਕ ਦੇ ਕਮਾਦੀ ਹੋਣੀ ਚਾਹੀਦੀ ਆ ਕਿਉਂਕਿ ਇਹ ਲੋਕਾਂ ਦਾ ਟੈਕਸ ਰੂਪੇ ਪਾਦਾ ਵਾ ਲੋਕਾਂ ਤੇ ਲੱਗਦਾ ਨਹੀਂ ਆ ਤੇ ਸਰਕਾਰ ਨੂੰ ਕਰਜ਼ੇ ਲੈ ਲੈ ਕੇ ਸਰਕਾਰ ਚਲੋਣੀ ਬੰਦੀ ਆ ਪਰ ਆ ਲੋਕ ਜਿਹੜੇ ਹੈਗੇ ਆ ਉਹ ਕਬਲੇ ਦੇ ਕਬਲਾ ਕਰੀ ਜਾਂਦੇ ਆ ਤੇ ਇਸ ਕਰਕੇ ਅੱਜ ਅਸੀਂ ਬੇਨਤੀ ਕਰਨ ਆਏ ਆ ਵੀ ਕਪੜਾ ਨਾ ਕਰੋ ਤੇ ਲੋਕਾਂ ਦੇ ਕੰਮ ਕਰੋ ਲੋਕਾਂ ਦੀ ਸੇਵਾ ਕਰੋ ਪਰਮਾਤਮਾ ਨੇ ਤੁਹਾਨੂੰ ਬਥੇਰਾ ਕੁ ਦਿੱਤਾ ਬਾਲਣ ਕਹਿੰਦਾ ਥੈਂਕ ਯੂ ਮਿਹਰਬਾਨੀ ਸ਼ੁਕਰੀਆ ਆਪਣੇ ਕਮਿਸ਼ਨ ਸਾਹਿਬ ਆਏ ਆਏ ਜੀ ਕਮਿਸ਼ਨ ਸਾਹਿਬ ਆਏ ਆਪਣੇ ਉੱਪਰ ਪਤਾ ਨਹੀਂ ਕਿਥੇ ਪਤਾ ਲੱਗਦਾ ਹੈ ਉੱਪਰ ਸਾਹਿਬ ਬੈਠੋ ਕਿ ਪਤਾ ਲੱਗਦਾ ਅੱਛਾ ਜੀ ਉਹ ਮੈਂ ਕਿਹਾ ਜਿਹੜਾ ਕਪੜਾ ਜਾ ਹੋਇਆ ਸੀਗਾ ਜਿਹਨਾਂ ਨੇ ਕੀਤਾ ਸੀਗਾ ਮੈਂ ਕਿਹਾ ਗੁਲਦਸਤਾ ਦੇਣਾ ਸੀ ਉਹਨਾਂ ਨੂੰ ਮੈਂ ਵੀ ਗੁਲਦਸਤਾ ਦੇ ਦਿਆ ਉਹਨਾਂ ਨੂੰ ਫਰਜ਼ ਮੰਦਾ ਸਟੇਕ ਮੰਦਾ ਭੇਜ ਦਿਓ ਮੇਰੇ ਨਾਲ ਜੀ ਕਿਹਨਾ ਗੁਰਦਸ ਸਿੰਘ ਜੀ ਜਿਹੜੇ ਉੱਪਰ ਹੀ ਬੈਠੇ ਉਹ ਤੁਹਾਨੂੰ ਤੇ ਮਿਲ ਕੇ ਨਾਲ ਹੀ ਬੰਦਾ ਦਿੰਦੇ ਨੇ ਅੱਛਾ ਜੀ ਇੱਧਰ ਲਈ ਬਸ ਇਹ ਸਬਸਿਡੀਡ ਨਾ ਪੈਣ ਦੇ ਕੋ ਜਿਨ੍ਹਾਂ ਨੇ ਕਪੜਾ ਕੀਤਾ ਸੀਗਾ ਜੀ ਉਹ ਹੀ ਦੱਸ ਸਕਦੇ ਉਹ ਹੀ ਦੱਸ ਸਕਦੇ ਹਾਂ ਜੀ ਅੱਛਾ ਜੀ ਚਲੋ ਆਓ ਜੀ ਜਿਹੜੇ ਇਮਾਨਦਾਰ ਅਫਸਰ ਆ ਉਹਨਾਂ ਦਾ ਮੈਂ ਸਲੂਟ ਵੀ ਕਰਦਾ ਵਾਂ ਅਗਰ ਖਲਾਫਾ ਜਿਹੜੇ ਨਵੀਂ ਨਵੀਂ ਖੋਜ ਕਰਦੇ ਆ ਅਗਰ ਅੱਜ ਤਾਂ ਉਹਨਾਂ ਵਾਸਤੇ ਗੁਲਦਸਤੇ ਲੈ ਕੇ ਆਇਆ ਆ ਤੇ ਟੀਟੂ ਪਾਣੀਆ ਕਿਉਂਕਿ ਪੰਜਾਬ ਡਰਦਾ ਜਾ ਰਿਹਾ ਸਰਕਾਰਾਂ ਕਰਜੇ ਲੈ ਰਹੀਆਂ ਨਗਰਾਂ ਤੇ ਆਪਾਂ ਲੋਕਾਂ ਦਾ ਟੈਕਸ ਰੁਪਈਆ ਦਾ ਕੀ ਕਰ ਰਹੇ ਆ ਆਪਾਂ ਲੋਕਾਂ ਦੇ ਟੈਕਸ ਰੁਪਈਆ ਪਾਸਾ ਖਾ ਰਹੇ ਆ ਬੇੰਤੀ ਆ ਨਾ ਖਾਓ ਕਰ ਮੇਰੇ ਜੇ 10 ਰੁਪਏ ਨਹੀਂ ਆ ਮੇਰੇ ਪਹਿਲਾਂ ਰੋਟੀ ਖੋਈ ਚਲਦੀ ਆ ਵਾਹਿਗੁਰੂ ਰੋਟੀ ਦਿੰਦਾ ਵਾ ਪ੍ਰਮਾਤਮਾ ਰੋਟੀ ਹਰੇਕ ਨੂੰ ਦੇ ਕੇ ਪਾਉਂਦਾ ਵਾ ਨਾ ਖਾਓ ਯਾਰ ਪਾਸੇ ਨਾ ਰੇਡੀਅਲ ਨੰਕਾਂ ਕਰੋ ਕਰ ਆਪਾਂ ਲੈ ਆ ਆਪਾਂ ਸੜਕਾਂ ਤੇ ਕਪੜਿਆਂ ਤੇ ਨਹੀਂ ਰਜੇ ਗ੍ਰਾਂਟਾਂ ਤੇ ਨਹੀਂ ਰਜੇ ਨਾ ਖਾਓ ਯਾਰ ਨਾ ਖਾਓ ਮੈਨਰੇ ਸਭ ਕੋਲ ਹੁਣ ਆਏ ਆ ਅਸੀਂ ਗੁਲਦਸਤਾ ਦੇਣ ਆਏ ਆ ਵੀ ਜਿਹੜੀ ਤੁਸੀਂ ਨਵੇਂ ਨਵੇਂ ਖੋਜਾ ਕਰ ਰਹੇ ਹੋ ਆ ਗੁਲਦਸਤਾ ਤੁਹਾਡਾ ਫਰਜ ਬੰਦਾ ਵਾ ਭਗਵਾਨ ਜੀ ਤੁਮ ਨੂੰ ਵੀ ਬੇਨਤੀ ਆ ਜਿਹੜੇ ਚੰਗੇ ਅਫਸਰ ਉਹਨਾਂ ਨੇ ਮਸੂਟ ਵੀ ਕਰ ਲਵਾ ਪੰਜੇ ਅੰਗੂਲੇ ਬਰਾਬਰ ਨਹੀਂ ਹੁੰਦੀਆਂ ਪੰਜ ਚਾਰ ਕਰਮਚਾਰੀ ਪੂਰੀ ਗੰਦੇ ਹੁੰਦੇ ਆ ਉਹ ਪੂਰੇ ਤਲਾਬ ਨੂੰ ਗੰਦਾ ਕਰ ਦਿੰਦੇ ਆ ਪੂਰੇ ਤਲਾਬ ਨੂੰ ਆ ਦੇਖੋ ਕਮਿਸ਼ਨ ਸਾਹਿਬ ਬੈਠੇ ਆ ਉੱਛਾ ਮੌਕਾ ਦੇਖਣ ਗਏ ਆ ਮੌਕਾ ਦੇਖਣ ਗਏ ਆ ਅੱਛਾ ਅੱਛਾ ਗੱਲ ਦਾ ਪੀਰ ਸਾਹਿਬ ਦੇ ਅੱਛਾ ਗੁਲਦਸਤਾ ਦੇਣਾ ਸੀ ਬਾਊਜੀ ਨਮਸਕਾਰ ਜੀਰਾ ਪਹਿਲੀ ਗੱਲ ਤਾਂ ਚੰਗੇ ਆਪਸਰਾ ਦੀ ਮੈਂ ਇੱਜ਼ਤ ਕਰਦਾ ਵਾਂ ਜਿਹੜੇ ਚੰਗੇ ਨੇ ਕਰਾ ਉਹਨਾਂ ਨੂੰ ਸਲੂਕ ਉਹ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਇੱਥੇ ਕਪਲਾ ਹੋਇਆ ਸੀ ਮੰਨੇ ਵੀ ਸੀਗੇ ਇੱਕ ਇੱਥੇ ਕਪਲਾ ਹੋਇਆ ਸੀ ਇੱਕ ਮੰਨੇ ਵੀ ਜੀ 61 ਨਵੀਂ ਨਵੀਂ ਖੋਜ ਕੱਢੀ ਸੀ ਲੋਕਾਂ ਦੇ ਖਾਤੇ ਪਏ ਪਾਈ ਜਾਣੇ ਹੋ ਗਰਾ ਤੇ ਅਸੀਂ ਸੋਚਿਆ ਬੇਦਰ ਦੀ ਸਕੀਮ ਕੱਢੋਗੇ ਤਾਂ ਸਾਡੇ ਖਾਤੇ 'ਚ ਵੀ ਪਾ ਦਿਓ ਸਾਡਾ ਵੀ ਢੱਡ ਭਰ ਜਾਊਗਾ ਗਰਾ ਜੀ ਸਾਹਮਣੇ ਤਾਂ ਲੱਭਿਆ ਜੀ ਉਹ ਆ ਲੱਭਿਆ ਉਹੀ ਉਹ ਅੱਜ ਤਾਂ ਜੀ ਪ੍ਰਸ਼ੰਸਾ ਕਰਨਾ ਹੈ ਚੰਗੇ ਬੰਦੇ ਦੀ ਤੁਸੀਂ ਗੱਲ ਸੁਣੋ ਹੁਣ ਜਿਨ੍ਹਾਂ ਨੇ ਕੀਤਾ ਵਾ ਜਿਨ੍ਹਾਂ 52 ਖਾਤੇ ਦੇ ਵਿੱਚ ਪੈਸੇ ਗਏ ਸੀਗੇ ਉਹਨੇ ਤਾਂ ਪਰਦਾ ਕੱਢਣ ਦਾ ਫਰਜ਼ ਮੰਦਾ ਨਾ ਕਾਰਵਾਈ ਕਰੋ ਗਰਾ ਨੇ ਮੈਂ ਤਾਂ ਸੁਣਦਾ ਨਹੀਂ ਰਾਤ ਨੂੰ ਪੰਜਾਬ ਬਚਾਉਣਾ ਵਾ ਭਗਵੰਤ ਮਾਨਤ ਕਰ ਜੇ ਲੈਂਦਾ ਵਾ ਪੰਜਾਬ ਨੂੰ ਚਲਾਉਣ ਵਾਸਤੇ ਆਪਾਂ ਕੀ ਕਰਦੇ ਆ ਪਹਿਲਾਂ ਘਪਲੇ ਦੇਖੇ ਜੀਏ ਪੂਲਾਂ ਦੇ ਹੋਗੇ ਗਰਾਂਟਾ ਦੇ ਵਿੱਚ ਹੋਗੇ ਹੋਰਾਂ ਦੇ ਹੋਗੇ ਦੇਖੋ ਨਾ ਯਾਰ ਲੁੱਟੋ ਲੋਕਾਂ ਨੂੰ ਯਾਰ ਆਪਾਂ ਰੱਬ ਮੇਰੇ ਕੋਲ ਜੇਬ ਚ 10 ਰੁਪਏ ਨਹੀਂ ਰੋਟੀ ਵਧੀਆ ਮਾਲ ਕੇ ਚਲਾਉਂਦਾ ਵਾ ਨਾ ਲੁੱਟੋ ਯਾਰ ਲੋਕੀ ਕੈਨੇਡਾ ਦੇ ਵਿੱਚ ਜਾ ਰਹੇ ਆ ਲੱਖਾਂ ਰੁਪਏ ਤਨਖਾਹ ਆ ਰੇੜੀ ਫੜੀ ਆ ਇਹਨੂੰ ਆਪਾਂ ਸਖਤ ਲੈ ਲੈ ਕੇ ਆਪਾਂ ਤੰਗ ਪਰੇਸ਼ਾਨ ਕਰਦੇ ਆ ਉਹਨਾਂ ਦੇ ਭਾਂਡੇ ਚੋਕੇ ਲੈ ਕੇ ਆਉਂਦੇ ਆ ਨਾ ਕਰੋ ਯਾਰ ਐਦਾਂ ਦਾ ਕੰਮ ਕਿਸੇ ਨੂੰ ਸਾਨੂੰ ਕਹਦੇ ਨਾ ਕਰੋ ਕੋਈ ਕੰਮ ਹਾਂ ਗੁਲਦਸਤਾ ਲੈ ਲੂੰਗਾ ਤੁਸੀਂ ਉਹਨਾਂ ਦਾ ਸਾਡੇ ਵੱਲੋਂ ਗੁਲਦਸਤ ਜੇ ਜੇ ਤੁਸੀਂ ਸਾਨੂੰ ਦੋ ਤੇ ਲੈ ਲਾਂਗੇ ਮੈਂ ਸਾਹਿਬ ਨੂੰ ਲੋ ਹਲੋ ਸਾਹਿਬ ਨੂੰ ਦੇ ਦਿਓ ਉਹਨਾਂ ਨੂੰ ਆ ਗੱਲ ਲਖਣੀ ਆ ਵੀ ਭ੍ਰਸ਼ਟਾਚਾਰ ਨਾ ਕਰੋ ਉਹਨਾਂ ਬੰਦਿਆਂ ਤੇ ਕਾਰਵਾਈ ਕਰੋ ਜਿਨ੍ਹਾਂ ਨੇ ਨਾ ਆ ਕੰਮ ਕੀਤੇ ਹੋਇਆ ਕਰ ਠੀਕ ਆ ਦੱਸ ਠੀਕ ਹੈ। ਥੈਂਕ ਯੂ ਜੀਕਰ। ਓਕੇ ਜੀ। ਕਿਹੜੀ ਐ ਚੈੱਕ ਜਿੰਨੂੰ ਨੇ ਲਾਇਆ? ਉਹ ਚੱਕ ਮੱਕ ਕਮਿਸ਼ਨਰ ਸਾਹਿਬ ਨੂੰ ਦਵਾਗੇ ਤਾਂ ਫਿਰ ਜਦੋਂ ਨਵੀਂ ਸਕੀਮ ਕੱਢਣਗੇ ਨਾ। ਦੇ ਦੇ ਕਮਿਸ਼ਨਰ ਸਾਹਿਬੋਂ ਤਾਂ ਫਰਾਡ ਫੜਿਆ ਜੀ। ਨਹੀਂ ਫਰਾਡ ਫੜਿਆ ਹੁਣ ਇੱਕ ਗੱਲ ਹੋਰ ਸੁਣੋ। ਜੇ ਕਈ ਵਾਰ ਨਾ ਕੋਈ ਫਰਾਡ ਕਿਸੇ ਹੋਰ ਨੇ ਕਰਨਾ ਹੋਇਆ ਵੀ ਸਾਡਾ ਨੰਬਰ ਵੀ ਲੈ ਲਓ। ਲੋਕਰ ਜੀ ਭਾਈ ਜਾਨੇ ਹੋ। ਕਮਿਸ਼ਨ ਦੱਸ ਦਿਓ ਕਿ ਨਾਵਾ ਯਾਰ ਆਪਾਂ ਤਾਂ ਕਮਿਸ਼ਨ ਦੇ ਦਾਂਗੇ ਕਰਾ। ਜਿਹੜਾ ਉੱਧਰ ਚੱਲਦਾ 10 ਰੁਪਏ ਬੰਦੀ ਦੇਵਾਂਗੇ ਆਪਾਂ ਦਾ ਕਰਾ। ਆਪਾਂ ਤੰਗੇ ਅਫਸਰਾਂ ਦੀ ਪ੍ਰਸ਼ੰਸਾ ਕਰਦੇ ਆ। ਹਰ ਇੱਕ ਚੀਜ਼ ਨਹੀਂ ਹੁੰਦੀ ਗਲਤ ਹਰ ਇੱਕ ਬੰਦਾ ਸਹੀ ਨਹੀਂ ਹੁੰਦਾ ਪੰਜ ਚਾਰ ਬੰਦੇ ਪੂਰੀ ਯਾਨੀ ਲੀਡਰਾਂ ਦੀ ਮੇਰੇ ਵਿੱਚ ਵੀ தਖਲ ਅਦਾਜੀ ਇਹਦੇ ਵਿੱਚ ਇਹਦੇ ਵਿੱਚ ਲੀਡਰ ਜਿਹੜੇ ਹੈਗੇ ਨਾ ਸਾਡੇ ਉਹ ਵੀ ਬੱਚੇ ਹੈਗੇ ਆ ਕੋਈ ਗੱਲ ਨਹੀਂ ਮੈਂ ਹਾਈ ਕੋਰਟ ਵੀ ਜਾਊਂਗਾ ਸੁਪਰੀਮ ਮੈਂ ਜਾਊਂਗਾ ਅਗਰਾ ਤੇ ਆਪਾਂ ਵੱਟ ਕੱਢਾਂਗੇ ਖਰਾ ਤੁਸੀਂ ਵੀ ਲੱਭ ਕੇ ਰੱਖੋ ਕਾਗਜ਼ ਕੂਚ ਜੇ ਖੜਿਆ ਮੈਨੂੰ ਦਿਓ ਖਰਾ ਹਾਂ